ਹੈਲੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਠੀਕ ਹੋਣੇ ਆ। ਅੱਜ ਸੰਡੇ ਖੂਬ ਇੰਜੋਏ ਕੀਤਾ ਹੋਣਾ, ਚਲੋ ਕਰਨਾ ਵੀ ਚਾਹੀਦਾ ਹਨਾ। ਤੇ ਅੱਜ ਵੈਸੇ ਧੁੱਪ ਨਿਕਲ ਗਈ ਸੀਗੀ, ਧੁੱਪ ਦੇ ਨਾਲ ਕੋਈ ਇੰਨੀ ਜ਼ਿਆਦਾ ਠੰਡ ਵੀ ਮਹਿਸੂਸ ਨਹੀਂ ਹੋਈ। ਵੈਸੇ ਇਹ ਤਾਂ ਹੈ ਕਿ ਗਲੋਬਲ ਵਾਰਮਿੰਗ ਚੱਲਦੀ ਹੈ, ਇੱਥੋਂ ਪਤਾ ਚੱਲਦਾ ਕਿ ਠੰਡ ਦੇ ਮਹੀਨਿਆਂ 'ਚ ਹੀ ਤੁਹਾਨੂੰ ਠੰਡ ਮਹਿਸੂਸ ਨਹੀਂ ਹੁੰਦੀ। ਚਲੋ ਜੋ ਵੀ ਹੁੰਦਾ ਉਹ ਗਲਤ ਵੀ ਹੈ ਤੇ ਇਹਨੂੰ ਠੀਕ ਕਰਨਾ ਸਾਡੇ ਹੱਥ ਵਿੱਚ ਹੈ। ਜ਼ਿਆਦਾ ਤੋਂ ਜ਼ਿਆਦਾ ਪੇੜ ਲਗਾਓ, ਪ੍ਰਦੂਸ਼ਣ ਜ਼ਿਆਦਾ ਨਾ ਫੈਲਾਓ। ਜਿੰਨਾ ਪੋਲਿਊਸ਼ਨ ਫੈਲਾਈ ਜਾਂਦੇ ਹੋ, ਉਨਾ ਹੀ ਇਹ ਜਿਹੜੇ ਮੌਸਮ ਹੈ ਤਬਦੀਲ ਹੁੰਦੇ ਜਾਂਦੇ ਆ। ਅਤੇ ਬਾਕੀ ਸਾਰੇ ਜਿੰਨੇ ਵੀ ਰਿਸੋਰਸਿਸ ਹੈਗੇ ਆ, ਉਹਨਾਂ ਦਾ ਸਹੀ ਢੰਗ ਨਾਲ ਇਸਤੇਮਾਲ ਕਰੋ। ਜਿਹੜੇ ਰੀਨਿਊਏਬਲ ਹੈ ਉਹਨਾਂ ਨੂੰ ਤਾਂ ਛੱਡ ਕੇ ਬਾਕੀ ਜਿੰਨੇ ਵੀ ਰਿਸੋਰਸਿਸ ਹੈ, ਉਹਨਾਂ ਸਾਰਿਆਂ ਦਾ ਇਸਤੇਮਾਲ ਜਦੋਂ ਕਰਦੇ ਹੋ, ਸਹੀ ਢੰਗ ਨਾਲ ਕਰੋ ਅਤੇ ਜਿਹੜਾ ਮੌਸਮ ਹੈ, ਟੈਂਪਰੇਚਰ ਹੈ, ਉਹ ਲੈਵਲ 'ਤੇ ਹੋ ਜਾਏਗਾ ਅਤੇ ਜਿਹੜੀ ਅਸੀਂ ਆਪਣੀ ਧਰਤੀ ਹੈ ਉਹਦਾ ਬਚਾਅ ਕਰ ਪਾਵਾਂਗੇ। ਧਰਤੀ ਕਹਿੰਦੇ ਆ ਨਾ ਪੰਜਾਬ ਦੇ ਵਿੱਚ ਕੀ ਪੂਰੇ ਇੰਡੀਆ 'ਚ, ਧਰਤੀ ਹਮਾਰੀ ਮਾਂ ਹੈ। ਧਰਤੀ ਸਾਡੀ ਮਾਂ ਹੈ ਇੱਕ, ਇਹਦੇ ਵਿੱਚੋਂ ਅਸੀਂ ਗਰੋ ਹੋਏ ਹਾਂ। ਦੇਖੋ, ਪਹਿਲਾ ਜੀਵ ਇੱਦਾਂ ਪੈਦਾ ਹੋਇਆ, ਫਿਰ ਜੋ ਅੱਗੋਂ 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 ਨਸਲਾਂ ਦੇਖੋ ਅਤੇ ਇੱਕ ਹਿਸਾਬ ਨਾਲ ਧਰਤੀ ਮਾਂ ਦੇ ਬੱਚੇ ਆ ਸਾਰੇ, ਹੈ ਨਾ। ਅਤੇ ਇਹਦੇ ਵਿੱਚੋਂ ਹੀ ਸਭ ਕੁਛ ਪੈਦਾ ਹੁੰਦਾ ਹੈ, ਪ੍ਰਿਥਵੀ, ਅਨਾਜ ਪੈਦਾ, ਸਭ ਕੁਛ ਖਾਂਦੇ ਪੀਂਦੇ ਹਾਂ, ਪਰ ਉਹਨੂੰ ਅਸ ਬਚਾਉਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਜੇ ਸਾਡੀ ਧਰਤੀ ਮਾਂ ਹੀ ਨਹੀਂ ਰਹੇਗੀ ਤਾਂ ਫਿਰ ਇਸ ਦੇ ਉੱਤੇ ਕੋਈ ਵੀ ਜੀਵ ਜੰਤੂ ਰਹਿ ਨਹੀਂ ਜਾਏਗਾ। ਅਤੇ ਸਭ ਜਿਹੜੇ ਆ, ਜੇ ਰਿਸਪੈਕਟ ਆਪਣੀ ਮਾਂ ਲਈ ਹੈ ਤਾਂ ਇਸ ਧਰਤੀ ਮਾਂ ਲਈ ਵੀ ਹੈ। ਸਾਰਿਆਂ ਨੂੰ ਇੱਕ ਪ੍ਰਣ ਲੈਣਾ ਪੈਣਾ ਕਿ ਜੇ ਇਸ ਗਲੋਬਲ ਵਾਰਮਿੰਗ ਤੋਂ ਬਚਣਾ ਜਾਂ ਇਸ ਧਰਤੀ ਮਾਂ ਨੂੰ ਬਚਾਉਣਾ। ਦੇਖੋ, ਇੱਕਦਮ ਧੁੰਦ ਪੈਂਦੀ ਹੈ ਅਤੇ ਮੌਸਮ ਠੰਡਾ ਹੀ ਹੋ ਜਾਂਦਾ ਅਤੇ ਫਿਰ ਦੂਸਰੇ ਪਲ ਧੁੱਪ ਨਿਕਲ ਜਾਂਦੀ ਹੈ ਅਤੇ ਮੌਸਮ ਨੋਰਮਲ ਹੋ ਜਾਂਦਾ। ਅਤੇ ਇੱਥੋਂ ਸਾਰਾ ਹੀ ਪਤਾ ਚੱਲਦਾ ਕਿ ਜਿਹੜਾ ਸਾਡੇ ਮੌਸਮ ਹੈ ਉਹਨਾਂ 'ਚ ਤਬਦੀਲੀਆਂ ਹੋ ਚੁੱਕੀਆਂ ਅਤੇ ਉਹਨਾਂ ਤਬਦੀਲੀਆਂ ਨੂੰ ਅਸੀਂ ਲੈਵਲ 'ਤੇ ਲੈ ਕੇ ਆਉਣਾ, ਕਿਉਂਕਿ ਠੰਡਾ ਮੌਸਮ ਜਿਹੜਾ ਕਈ ਫਸਲਾਂ ਲਈ ਲਾਇ ਲਾਭਕਾਰੀ ਹੈ ਅਤੇ ਜਦੋਂ ਇਵੇਂ ਹੁੰਦਾ ਤਾਂ ਬੇਮੌਸਮੀ ਬਰਸਾਤ ਆਉਂਦੀ ਹੈ ਅਤੇ ਉਹ ਬਾੜ ਦਾ ਰੂਪ ਧਾਰਨ ਕਰ ਲੈਂਦੀ ਹੈ। ਮੀਂਹ ਵੀ ਉਦੋਂ ਪੈਣਾ ਸ਼ੁਰੂ ਪੈਂਦੇ ਆ ਫਿਰ ਜਦੋਂ ਮੀਂਹ ਦੀ ਲੋੜ ਨਹੀਂ ਹੁੰਦੀ। ਅਤੇ ਜਦੋਂ ਮੀਂਹ ਦੀ ਲੋੜ ਹੋਊਗੀ, ਉਦੋਂ ਬਾਰਿਸ਼ ਨਹੀਂ ਹੋਊਗੀ। ਅਤੇ ਸਾਡੀ ਜ਼ਿੰਦਗੀ ਜਿਹੜੀ ਹੈ ਨਾ, ਉਹ ਖੁਸ਼ਹਾਲ ਨਹੀਂ ਰਹਿ ਜਾਣੀ ਜੇ ਇਸ ਪ੍ਰਿਥਵੀ ਨੂੰ, ਪਹਿਲੀ ਗੱਲ ਆ, ਸਾਰੀ ਦੁਨੀਆ ਤਬਾਹ ਹੀ ਹੋ ਜਾਣੀ ਆ ਜੇ ਪ੍ਰਿਥਵੀ ਨਾ ਰਹੀ, ਪਾਣੀ ਨਾ ਰਿਹਾ। ਇੱਕ ਹਿਸਾਬ ਨਾਲ ਅਸੀਂ ਪਾਣੀ ਦੇ ਜੀਵ ਹਾਂ ਅਤੇ ਪਾਣੀ ਨਾ ਰਹੇਗਾ, ਗਲੇਸ਼ੀਅਰ ਪਿਘਲ ਰਹੇ ਆ, ਗਰਮੀਆਂ ਵੱਧ ਰਹੀਆਂ, ਜਿਹੜਾ ਸੀ ਲੈਵਲ ਆ ਉਹ ਵੀ ਵੱਧ ਜਾਏਗਾ ਅਤੇ ਪਾਣੀ ਜਿਹੜਾ ਉਹ ਵੈਪੋਰੇਟ ਹੁੰਦਾ ਹੈ ਅਤੇ ਪਾਣੀ ਜਿਹੜਾ ਇੱਕ ਦਿਨ ਗਰਮੀਆਂ ਇੰਨੀਆਂ ਵੱਧ ਜਾਣੀਆਂ ਅਤੇ ਪਾਣੀ ਜਿਹੜਾ ਵਾਸ਼ਪੀਕਰਨ ਹੋ ਕੇ ਉੱਡ ਜਾਏਗਾ। ਅਤੇ ਅਗਰ ਅਸੀਂ ਆਪਣੀ ਧਰਤੀ ਨੂੰ ਬਚਾਉਣਾ ਚਾਹੁੰਦੇ ਹਾਂ, ਵੱਧ ਤੋਂ ਵੱਧ ਪੇੜ ਲਗਾਓ, ਪੋਲਿਊਸ਼ਨ ਘੱਟ ਫੈਲਾਓ ਅਤੇ ਪ੍ਰਿਥਵੀ ਜਿਹੜੀ ਹੈ ਨਾ, ਉਹ ਸਾਡੇ ਲਈ ਬਹੁਤ ਜ਼ਰੂਰੀ ਹੈ। ਜੇ ਸਾਡਾ ਘਰ ਹੈ, ਇੱਕ ਅਸੀਂ ਕੰਟਰੀਆਂ ਦੀ ਗੱਲ ਕਰਦੇ ਹਾਂ ਨਾ, ਪਰ ਪੂਰਾ ਵਰਲਡ ਹੀ ਸਾਡਾ ਘਰ ਹੈ, ਠੀਕ ਹੈ, ਇਸ ਨੂੰ ਬਚਾਉਣਾ।